ਆ ਦੇਖੀ ਭੈਣ ਨੇ ਕੈਪਸੂਲ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਵੇਚਦਾ ਹੋਊਗਾ ਸੁਣੋ।
ਸੌਰੀ ਮੰਨਦਾ ਨਾ। ਇਹ ਬੰਦਾ ਬਰਨਾਲਾ ਤੋਂ ਹੰਡਾਇਆ ਬਟਬਰਾ ਟੋਲ ਪਲਾਜ਼ੇ ਤੱਕ, ਦੇਖ ਲਓ। ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ ਇਹਨਾਂ ਦਾ, ਮਾਰਦੇ ਮਾਰਦੇ ਆਇਆ।
ਵੀ ਇਹਨਾਂ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ।
ਉਹ ਐ ਕਰ, ਪੈਂਦਾ ਨੂੰ ਨਹੀਂ ਫੋਨ।
ਫੋਨ ਲੈ ਕੇ
ਵੀ ਇਹਨਾਂ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ।
ਮੈਂ
ਡੱਕਿਆ ਤੂੰ
ਇੱਕ ਮਿੰਟ, ਆ ਵੀਡੀਓ ਬਣਾਈ, ਵੀਡੀਓ ਕੱਢੀ। ਆ ਦੇਖੀ ਭੈਣ ਨੇ ਕੈਪਸੂਲ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਵੇਚਦਾ ਹੋਊਗਾ ਸੁਣੋ।
ਸੌਰੀ ਮੰਨਦਾ ਨਾ। ਇਹ ਬੰਦਾ ਬਰਨਾਲਾ ਤੋਂ ਹੰਡਾਇਆ ਬਟਬਰਾ ਟੋਲ ਪਲਾਜ਼ੇ ਤੱਕ, ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ।
ਤਿੰਨ ਜਵਾਕਾਂ
ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ।
ਮੋਟਰਸਾਈਕਲ
ਆਹ ਹਾਲਤ ਦੇ ਵਿੱਚ ਆ, ਦੇਖ ਲਓ ਬਾਈ, ਆਹ ਦੇਖ ਲਓ ਹਾਲ ਇਹਨਾਂ ਦਾ। ਆਹ ਗੱਡੀ ਦਾ ਨੰਬਰ ਹੈ। ਪਿੱਛੇ ਚਾਰ ਮੋਟਰਸਾਈਕਲ ਮਾਰਦੇ ਮਾਰਦੇ ਆਇਆ। ਇਹ ਇਨਸਾਨ ਦੇਖ ਲਓ, ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ।
ਕੈਪਸੂਲ ਨਹੀਂ ਕੱਢਣੇ, ਰੱਖ।
ਕੈਪਸੂਲ ਇੱਥੇ ਰੱਖ, ਕੈਪਸੂਲ ਰੱਖ ਇੱਥੇ ਹੀ। ਬਾਈ ਜੀ, ਇਹ ਚਾਰ ਮੋਟਰਸਾਈਕਲ ਵਿੱਚ ਮਾਰਦੇ
ਇਹਦਾ ਲੋਕ
ਇਹਨਾਂ ਨੂੰ ਬਾਈ ਵੀਡੀਓ ਬਣਾ, ਮੇਰੇ ਨਾਲ ਕਹਿੰਦਾ ਮੈਨੂੰ ਵੀਡੀਓ ਬਣਾ ਦੇ, ਇਹ ਮਾਰੂ।
ਜਿਹੜਾ ਆਪਦਾ
ਦੋ ਵਾਰਾਂ ਗੱਡੀ ਅਸੀਂ ਬਣਾਈ ਵੀਡੀਓ।
ਕਿਆ ਫਿਰਦਾ ਰੱਜਾ ਭੈਣ ਸੋ ਤੈਨੂੰ ਵੀ।
ਨਾ ਜਿਹੜਾ ਆਪਦਾ ਪਰਿਵਾਰ ਲਈ ਫਿਰਦਾ, ਉਹਦਾ ਮੋਟਰਸਾਈਕਲ ਤੇ ਕੀ ਕਸੂਰ ਆ ਬਾਈ? ਇਹੋ ਜਿਹੇ ਆ ਆ ਇਹੋ ਜਿਹੀ ਕਿਹੜਾ ਉਹ ਕਰਦੇ ਆ।
ਬਈ ਸਨੇਚਰ ਲਈ ਫਿਰਦਾ ਭੈਣ।
ਆ ਦੇਖੀ ਭੈਣ ਨੇ ਕੈਪਸੂਲ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਵੇਚਦਾ ਹੋਊਗਾ ਸੁਣੋ।
ਸੌਰੀ ਮੰਨਦਾ ਨਾ। ਇਹ ਬੰਦਾ ਬਰਨਾਲਾ ਤੋਂ ਹੰਡਾਇਆ ਬਟਬਰਾ ਟੋਲ ਪਲਾਜ਼ੇ ਤੱਕ, ਦੇਖ ਲਓ। ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ ਇਹਨਾਂ ਦਾ, ਮਾਰਦੇ ਮਾਰਦੇ ਆਇਆ।
ਵੀ ਇਹਨਾਂ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ।
ਉਹ ਐ ਕਰ, ਪੈਂਦਾ ਨੂੰ ਨਹੀਂ ਫੋਨ।
ਫੋਨ ਲੈ ਕੇ
ਵੀ ਇਹਨਾਂ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ। ਡੱਕਿਆ ਤੂੰ
ਇੱਕ ਮਿੰਟ, ਆ ਵੀਡੀਓ ਬਣਾਈ, ਵੀਡੀਓ ਕੱਢੀ। ਆ ਦੇਖੀ ਭੈਣ ਨੇ ਕੈਪਸੂਲ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਵੇਚਦਾ ਹੋਊਗਾ ਸੁਣੋ।
ਸੌਰੀ ਮੰਨਦਾ ਨਾ। ਇਹ ਬੰਦਾ ਬਰਨਾਲਾ ਤੋਂ ਹੰਡਾਇਆ ਬਟਬਰਾ ਟੋਲ ਪਲਾਜ਼ੇ ਤੱਕ, ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ।
ਤਿੰਨ ਜਵਾਕਾਂ
ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ।
ਮੋਟਰਸਾਈਕਲ
ਆਹ ਹਾਲਤ ਦੇ ਵਿੱਚ ਆ, ਦੇਖ ਲਓ ਬਾਈ, ਆਹ ਦੇਖ ਲਓ ਹਾਲ ਇਹਨਾਂ ਦਾ। ਆਹ ਗੱਡੀ ਦਾ ਨੰਬਰ ਹੈ। ਪਿੱਛੇ ਚਾਰ ਮੋਟਰਸਾਈਕਲ ਮਾਰਦੇ ਮਾਰਦੇ ਆਇਆ। ਇਹ ਇਨਸਾਨ ਦੇਖ ਲਓ, ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ।
ਕੈਪਸੂਲ ਨਹੀਂ ਕੱਢਣੇ, ਰੱਖ।
ਕੈਪਸੂਲ ਇੱਥੇ ਰੱਖ, ਕੈਪਸੂਲ ਰੱਖ ਇੱਥੇ ਹੀ।
ਓਏ
ਬਾਈ ਜੀ, ਇਹ ਚਾਰ ਮੋਟਰਸਾਈਕਲ ਵਿੱਚ ਮਾਰਦੇ
ਇਹਦਾ ਲੋਕ
ਇਹਨਾਂ ਨੂੰ ਬਾਈ ਵੀਡੀਓ ਬਣਾ, ਮੇਰੇ ਕਹਿੰਦਾ ਮੈਨੂੰ ਵੀਡੀਓ ਬਣਾ ਦੀ ਆ ਮਾਰੂ।
ਜਿਹੜਾ ਆਪਦਾ
ਦੋ ਵਾਰਾਂ ਗੱਡੀ ਅਸੀਂ ਬਣਾਈ ਵੀਡੀਓ।
ਕਿਆ ਫਿਰਦਾ ਰੱਜਾ ਭੈਣ ਸਭ ਤੈਨੂੰ ਕੀ।
ਮੈਂ ਜਿਹੜਾ ਆਪਦਾ ਪਰਿਵਾਰ ਲਈ ਫਿਰਦਾ, ਉਹਦਾ ਮੋਟਰਸਾਈਕਲ ਤੇ ਕੀ ਕਸੂਰ ਆ ਬਾਈ? ਇਹੋ ਜਿਹੇ ਆ ਆ ਇਹੋ ਜਿਹੀਆਂ ਕਿਹੜਾ ਉਹ ਕਰਦੇ ਆ।
ਬਈ ਸਨੀਚਰ ਲਈ ਫਿਰਦਾ ਭੈਣ।
ਆ ਕੰਮ ਭਾਈ ਜੀ।